ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Baldev Singh Sirsa, ਮੇਰੇ ਨਾਲ ਸਰਦਾਰ ਨਸੀਬ ਸਿੰਘ ਸਾਂਗਣਾ, ਸੁਖਜਿੰਦਰ ਸਿੰਘ, ਸਰਦਾਰ ਬਲ ਸਾਹਿਬ, ਪਰਮੀਤ ਸਿੰਘ ਜੀ ਤੇ ਇਲਾਕੇ ਦੇ ਸਰ ਜਸਵੰਤ ਸਿੰਘ, ਇਹਨਾਂ ਪਿੰਡਾਂ ਦੇ ਜਿਹੜੇ ਪੀੜਤ ਕਿਸਾਨ ਨੇ, ਜਿਨ੍ਹਾਂ ਦੀਆਂ ਆ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ, ਇਹ ਖਲੋਤੇ ਨੇ। ਔਰ ਇਸ ਟਾਈਮ ਤੇ ਜਿਹੜਾ ਇਹ ਪਿੰਡ ਆ, ਇਹ ਮੰਡ ਚੱਕੋਕੀ ਆ। ਜਿਸ ਤਰ੍ਹਾਂ ਕਿ ਮੰਡ ਚੱਕੋਕੀ ਬਾਰੇ ਤੇ ਮੰਡ ਢਿਲਵਾਂ, ਮੰਡ ਬਤਾਲਾ, ਢਿਲਵਾਂ, ਇਹਨਾਂ ਦੇ ਬਾਰੇ ਤੁਸੀਂ ਦਾਸ ਵੱਲੋਂ ਹੁਣ ਤੱਕ ਜਿਹੜਾ ਕੀਤਾ ਕੰਮ ਆ, ਉਹ ਰੋਜ਼ ਸੁਣਦੇ ਹੋ। ਇਹ ਉਹੀ ਪਿੰਡ ਨੇ ਜਿਨ੍ਹਾਂ ਦੀ ਆਪਾਂ ਰੋਜ਼ ਗੱਲ ਕਰਦੇ ਹਾਂ। ਤੇ ਆਹ ਵੇਖੋ ਤੁਸੀਂ ਵੀ ਅੱਜ ਕਿਸ ਤਰ੍ਹਾਂ ਪਾਣੀ ਖਲੋਤਾ। ਆਹ ਪਾਣੀ ਹੁਣ ਥੋੜਾ ਡਾਊਨ ਹੋ ਗਿਆ ਤੇ ਇਹਨਾਂ ਝੋਨਿਆਂ ਦੇ ਉੱਤੇ ਪਾਣੀ ਫਿਰ ਚੁੱਕਾ, ਹੁਣ ਪਾਣੀ ਕੁਝ ਘੱਟ ਹੈ। ਲੇਕਿਨ ਮੈਂ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਦੋ ਹਜ਼ਾਰ ਤੇਈ ਚ ਕੀਤਾ ਸੀ, ਉਸ ਤਰ੍ਹਾਂ ਨਾ ਕਰਿਓ ਜੀ। ਐਤਕੀ ਤੁਹਾਨੂੰ ਅਸੀਂ ਸੁੰਞੇ ਨਹੀਂ ਛੱਡਾਂਗੇ। ਐਸ ਵਾਰੀ ਇਹ ਜਿੰਨੀਆਂ ਫਸਲਾਂ ਨੇ, ਚਾਹੇ ਉਹ ਕਮਾਦ ਆ ਤੇ ਚਾਹੇ ਝੋਨਾ ਹੈ। ਆਹ ਕਮਾਦ ਵੇਖੋ ਵੀ ਉਹ ਕਮਾਦ ਵੀ ਡੁੱਬਾ ਪਿਆ। ਜਿਨ੍ਹਾਂ ਕਮਾਦਾਂ ਦੇ ਉੱਤੇ ਪਾਣੀ ਚੜ ਗਿਆ, ਜਿਨ੍ਹਾਂ ਝੋਨਿਆਂ ਤੇ ਪਾਣੀ ਚੜ ਗਿਆ, ਔਰ ਇਹ ਪਾਣੀ ਕਰੀਬ ਕਰੀਬ ਇੱਕ ਮਹੀਨੇ ਤੋਂ ਖਲੋਤਾ, ਜਿਹੜੇ ਆ ਹਰੇਕ ਜ਼ਰੂਰ ਦੀਦੇ ਨੇ, ਲੇਕਿਨ ਇਹਨਾਂ ਦੇ ਪੱਲੇ ਕੁਛ ਨਹੀਂ। ਜਦੋਂ ਪਾਣੀ ਸੁੱਕ ਗਿਆ, ਇਹ ਸਾਰੇ ਮੂਧੇ ਮੂੰਹ ਹੋ ਜਾਣੇ। ਇਸ ਕਰਕੇ ਪ੍ਰਸ਼ਾਸਨ ਨੂੰ, ਖਾਸ ਕਰਕੇ ਡੀਸੀ ਕਪੂਰਥਲਾ ਨੂੰ ਇਹ ਇੱਕ ਬੇਨਤੀ ਆ ਕਿ ਇਹਨਾਂ ਦੀ ਜਿਹੜੀ ਗਰਦੌਰੀ ਆ, ਉਹ ਫਟਾਫਟ ਜਲਦੀ ਤੋਂ ਜਲਦੀ ਪਾਣੀ ਲਹਿੰਦਾ ਤੇ ਇਹ ਕਰਾਈ ਜਾਏ ਸਮੁੱਚੇ ਤੌਰ ਤੇ। ਔਰ ਇਸ ਵਾਰੀ ਅਠਾਹਠ ਸੌ ਰੁਪਈਆ ਨਹੀਂ ਲੈਣਾ, ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਉਹ ਵੀ ਚਾਲੀ ਪਰਸੈਂਟ ਨੂੰ ਦਿੱਤਾ, ਸੱਠ ਪਰਸੈਂਟ ਉਹ ਵੀ ਨਹੀਂ ਮਿਲਿਆ। ਉਹ ਤਾਂ ਅਸੀਂ ਲੈਣਾ ਹੀ ਲੈਣਾ ਹੈ। ਉਸ ਤੋਂ ਪਹਿਲਾਂ ਜਿਹੜਾ ਦੋ ਹਜ਼ਾਰ ਛੇ ਵਾਲਾ, ਉਹ ਵੀ ਲਵਾਂਗੇ ਤੇ ਲਵਾਂਗੇ ਧੌਣ ਤੇ ਗੋਡਾ ਦੇ ਕੇ। ਤੇ ਇਸ ਵਾਰੀ ਅਸੀਂ ਅਠਾਹਠ ਸੌ ਰੁਪਈਏ ਨਾਲ ਕਦੇ ਵੀ ਨਹੀਂ ਮੰਨਾਂਗੇ। ਅੱਸੀ ਹਜ਼ਾਰ ਰੁਪਈਆ ਪਰ ਏਕੜ ਦਾ ਜਿਹੜਾ ਉਹ ਖਰਚਾ ਚਾਹੀਦਾ। ਤੇ ਜਿਹੜੇ ਮਜ਼ਦੂਰ ਭਰਾ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਜਾਇਦਾਦਾਂ ਨਹੀਂ, ਉਹਨਾਂ ਦੇ ਮਕਾਨ ਜਿਹੜੇ ਨੇ ਉਹ ਆਪਣੇ ਕੇਵਲ ਮਕਾਨਾਂ ਰਹੇ ਨੇ। ਕਈਆਂ ਦੇ ਮਕਾਨ ਵੀ ਜਿਹੜੇ ਨੁਕਸਾਨੇ ਗਏ ਨੇ, ਉਹਨਾਂ ਦੇ ਪਸ਼ੂ ਜਿਹੜੇ ਨੇ ਉਹ ਨੁਕਸਾਨੇ ਗਏ ਨੇ। ਉਹਨਾਂ ਪਸ਼ੂਆਂ ਦਾ, ਮਕਾਨਾਂ ਦਾ, ਪਸ਼ੂਆਂ ਵਾਸਤੇ ਚਾਰਾ, ਬੱਚਿਆਂ ਵਾਸਤੇ ਉਹਨਾਂ ਦੇ ਜਿਹੜੇ ਪੜ੍ਹ ਰਹੇ ਸਕੂਲਾਂ 'ਚ ਫੀਸਾਂ, ਕੱਪੜਾ, ਦਵਾਈ ਪਾਣੀ ਦਾ ਪ੍ਰਬੰਧ ਤੇ ਉਹਨਾਂ ਦੇ ਜਿਹੜੇ ਰਾਸ਼ਨ ਦਾ ਪ੍ਰਬੰਧ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਭਗਵੰਤ ਮਾਨ ਜੀ, ਤੁਸੀਂ ਇਹ ਗੱਲ ਕਹੀ ਸੀ ਕਿ ਮੈਂ ਕੁੱਕੜ, ਮੁਰਗੀ ਤੇ ਬੱਕਰੀ ਦਾ ਵੀ ਮੁਆਵਜ਼ਾ ਦਊਂਗਾ। ਉਹ ਭਲਿਆ, ਤੇਰੇ ਅਹਿਲਕਾਰ ਆ ਕ੍ਰਿਸ਼ਨ ਕੁਮਾਰ ਨੇ ਜਿਹੜਾ ਹੀ ਉੱਥੇ ਆਫਤ ਲਿਆਂਦੀ ਆ ਰਣਜੀਤ ਸਾਗਰ ਤੇ, ਜੋ ਕਿ ਦੂਸਰੇ ਡੈਮ ਦੇ ਵਿੱਚ ਜਿਸ ਤਰ੍ਹਾਂ ਦੋਵਾਂ ਡੈਮਾਂ ਦਾ ਉੱਥੇ ਪਾਣੀ ਚੱਕਿਆ ਗਿਆ ਹੈ, ਇਹਨਾਂ ਪਾਣੀ ਦੀ ਉੱਥੇ ਜ਼ਰੂਰਤ ਨਹੀਂ। ਉਸ ਪਾਣੀ ਨੇ ਤਬਾਹੀ ਉਡਾਤੀ ਆ। ਸੁੱਤਿਆਂ ਪਿਆਂ ਦੇ ਡੰਗਰ ਵੀ ਰੁੜ ਗਏ ਨੇ, ਬੰਦੇ ਵੀ ਰੁੜੇ ਨੇ, ਡੰਗਰ ਰੁੜ ਗਏ।
ਹੁਣ ਵੇਖਣਾ ਤੂੰ ਕਿੰਨਾ ਜ਼ਮੀਨਾਂ ਯਾਰ ਦਰਿਆ ਬੁਰਦ ਹੋ ਗਈਆਂ, ਹੁਣ ਵੇਖਣਾ ਕਿੰਨਾ ਕੁ ਤੂੰ ਕੁੱਕੜ ਮੁਰਗੀ ਦਾ। ਇਹ ਮੇਰਾ ਖਿਆਲ ਹੈ ਕਿ ਸ਼ਾਇਦ ਮੁਰਗੀ ਤੇ ਬੱਕਰੀ ਇਸ ਕਰਕੇ ਕਹੀ ਆ ਵੀ ਬਾਕੀ ਨਹੀਂ, ਮੁਰਗੀ ਤੇ ਬੱਕਰੀ। ਉਹ ਯਾਰ ਮੁਰਗੀਆਂ ਤੇ ਬੱਕਰੀਆਂ ਦੀ ਗਿਣਤੀ ਕਰਦੇ ਵੀ ਉਹ ਕਿੰਨੀਆਂ ਮਰੀਆਂ ਨੇ। ਸੋ ਇਸ ਵਾਰੀ ਇਹ ਤੈਨੂੰ ਸੁੰਜਾ ਨਹੀਂ ਛੱਡਾਂਗੇ। ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਗਰਦੌਰੀ ਕਰਾ ਕੇ ਤੇ ਅੱਸੀ ਹਜ਼ਾਰ ਰੁਪਇਆ ਪਰ ਏਕੜ ਦਾ ਮੁਆਵਜ਼ਾ ਜਿਹੜਾ ਉਹ ਕਿਸਾਨਾਂ ਨੂੰ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ। ਉੱਨੀ ਸੌ ਪਚਾਸੀ ਚ ਡੇਰਾ ਬਾਬਾ ਜੈਮਲ ਸਿੰਘ ਪਿੰਡ ਨਹੀਂ ਸੀ। ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਪੰਜਾਬ ਸਰਕਾਰ ਨੇ ਬੱਤੀ ਸੌ ਤਿੰਨ ਕਨਾਲ ਦਸ ਮਰਲੇ ਜ਼ਮੀਨ ਪਿੰਡ ਵੜੈਚ ਦੀ ਗ੍ਰਾਮ ਪੰਚਾਇਤ ਦੀ ਤੇ ਬਲਸਰਾਜ ਦੀ, ਦੋ ਪਿੰਡਾਂ ਦੀ ਬੱਤੀ ਸੌ ਤਿੰਨ ਕਨਾਲ ਦਸ ਮਰਲੇ ਪਿੰਡ ਜਿਹੜੀ ਆ ਉਹਨਾਂ ਨੂੰ ਪਿੰਡ ਬਣਾਉ ਵਸਾਉਣ ਵਾਸਤੇ ਦਿੱਤੀ। ਉਹਨਾਂ ਨੇ ਪਿੰਡ ਆਪਣਾ ਬਣਾ ਲਿਆ, ਜਿਹਦਾ ਨਾਂ ਰੱਖਿਆ ਡੇਰਾ ਬਾਬਾ ਜੈਮਲ ਸਿੰਘ, ਤੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਵੀ ਤੁਸੀਂ ਜਿੰਨੀ ਮਰਜ਼ੀ ਜ਼ਮੀਨ ਤੇ ਕਬਜ਼ਾ ਕਰੋ। ਉਹਨਾਂ ਨੇ ਪਰਲੇ ਪਾਸੇ ਚਾਰ ਦੀਵਾਰੀ ਕੀਤੀ ਹੈ। ਬੁੱਢਾ ਥੇ, ਬਲਸਰਾਏ, ਵੜੈਚ, ਜੋਧੇ, ਚੱਕੋਕੀ, ਚਿੱਟਾ ਸ਼ੇਰ, ਉਧਰ ਚਾਰ ਦੀਵਾਰੀ ਕੀਤੀ ਹੈ। ਇਸ ਪਾਸੇ ਦਰਿਆ ਬੰਨ ਬਣਾਤਾ, ਜਿਹੜਾ ਕਿ ਦਰਿਆ ਨੂੰ ਜਿਹੜਾ ਉੱਨੀ ਸੌ ਪਚਾਸੀ ਚ ਜਿੱਥੇ ਦਰਿਆ ਚੱਲਦਾ ਸੀ, ਉਦੋਂ ਚਾਰ ਕਿਲੋਮੀਟਰ ਉਰਲੇ ਪਾਸੇ ਨੂੰ ਧੱਕਤਾ ਤੇ ਉਹ ਸਾਰੀ ਜ਼ਮੀਨ ਦੇ ਉੱਤੇ ਵੀਹ ਕਿਲੋਮੀਟਰ ਪਿੱਛੇ ਨੂੰ ਅੱਸੀ ਵਰਗ ਕਿਲੋਮੀਟਰ ਕਿੰਨੀ ਜ਼ਮੀਨ ਬਣਦੀ ਆ। ਸਰਦਾਰ ਸਾਹਿਬ, ਰਿਕਾਰਡਿੰਗ ਹੋ ਰਹੀ ਆ ਤੇ ਇਹ ਅੱਜ ਹੀ ਨਹੀਂ ਮੈਂ ਕਰ ਰਿਹਾ। ਹੁਣ ਤੱਕ ਮੈਂ ਹਾਈ ਕੋਰਟ 'ਚ ਵੀ ਕੇਸ ਲੈ ਗਿਆ ਤੇ ਅਜੇ ਤੱਕ ਨਹੀਂ। ਤੇ ਤੁਸੀਂ ਹੁਣ ਆਏ ਹੋ ਤੇ ਵੇਖ ਕੇ ਤੇ ਲੋਕਾਂ ਨੂੰ ਦੱਸੋ, ਦੁਹਾਈ ਦਿਓ ਲੋਕਾਂ ਨੂੰ ਵੀ ਇਹ ਧਾਰਮਿਕ ਡੇਰਾ ਨਹੀਂ ਜੇ, ਇਹ ਕੇਂਦਰ ਸਰਕਾਰ ਵੱਲੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਹ ਡੇਰਾ ਪੈਦਾ ਕਰਨਾ, ਸਾਨੂੰ ਮਤਲਬ ਕਿ ਸ੍ਰੀ ਦਰਬਾਰ ਸਾਹਿਬ ਨਾਲੋਂ ਤੋੜਨਾ। ਤੇ ਜਿੰਨੀਆਂ ਸਰਕਾਰਾਂ ਅੱਜ ਤੱਕ ਆਈਆਂ ਨੇ, ਸਾਰੀਆਂ ਸਰਕਾਰਾਂ ਨੇ ਇਸ ਡੇਰੇ ਦੀ ਪੁਸ਼ਤ ਪਨਾਹੀ ਕੀਤੀ ਆ। ਤੇ ਹੁਣ ਜਾ ਕੇ ਹੁਣ ਤੁਸੀਂ ਅੱਖੀਂ ਵੇਖ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਤਰਨਤਾਰਨ ਤੇ ਜ਼ਿਲ੍ਹਾ ਅੰਮ੍ਰਿਤਸਰ, ਤਿੰਨਾਂ ਜ਼ਿਲ੍ਹਿਆਂ ਦੀ ਜਿਹੜੀ ਹੜ੍ਹ ਨਾਲ ਤਬਾਹੀ ਹੋਈ ਆ, ਉਹਦਾ ਅਸਲ ਦੋਸ਼ੀ ਜਿਹੜਾ ਉਹ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਆ। ਤੇ ਵੀਡੀਓ ਬਣਾਈ ਆ। ਤੇ ਮੇਰੀ ਤੁਹਾਨੂੰ ਬੇਨਤੀ ਆ, ਤੁਸੀਂ ਆਏ ਹੋ, ਜੀ ਆਇਆਂ ਨੂੰ, ਧੰਨਵਾਦ ਹੈ। ਤੁਸੀਂ ਇੱਥੇ ਸਾਰ ਲੈ ਕੇ ਆਏ ਹੋ, ਰਸਤਾ ਲੈ ਕੇ ਆਏ, ਜਿਹੜਾ ਇਹ ਚਾਰਾ ਲੈ ਕੇ ਆਏ ਜੀ। ਤੇ ਜਦੋਂ ਮੈਂ ਬੋਲਦਾ ਨਾ, ਬਹੁਤ ਸਾਰੇ ਲੋਕ ਜਿਹੜੇ ਨੇ ਨਾ, ਉਹ ਮੇਰੇ ਤੇ ਕਮੈਂਟ ਕਰਦੇ ਨੇ ਤੇ ਇਹ ਸਰਸਾ ਜਿਹੜਾ ਇਹ ਡੇਰੇ ਦੇ ਖਿਲਾਫ ਕਿਉਂ ਇਸ ਤਰ੍ਹਾਂ ਬੋਲਦਾ, ਇਹ ਧਾਰਮਿਕ ਹੈ। ਹੁਣ ਤੁਸੀਂ ਇਹ ਵੇਖ ਲਓ, ਇਹਨਾਂ ਤੋਂ ਪੁੱਛੋ, ਇੱਥੇ ਆਏ ਜੋ ਲੱਗ ਤੇ ਆ ਤੁਹਾਡੇ ਸਾਹਮਣੇ ਮੈਂ ਪੁੱਛਿਆ, ਮੈਂ ਤੇ ਇਹਦੇ ਦਰਸ਼ਨ ਵੀਰ ਦੇ ਅੱਜ ਕੀਤੇ। ਹੁਣ ਇਸ ਡੇਰੇ ਨੇ ਉੱਨੀ ਸੌ ਪਚਾਸੀ ਤੋਂ ਲੈ ਕੇ ਉੱਨੀ ਸੌ ਪਚਾਸੀ ਚ ਡੇਰਾ ਬਾਬਾ ਜੈਮਲ ਸਿੰਘ ਕੋਈ ਪਿੰਡ ਨਹੀਂ ਸੀ।
ਉੱਨੀ ਸੌ ਚੁਰਾਸੀ ਚ ਤੁਹਾਡੇ ਤੇ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਇਆ। ਉੱਨੀ ਸੌ ਪਚਾਸੀ ਦੇ ਵਿੱਚ ਜਦੋਂ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਉਹ ਜ਼ੁਲਮ ਨਾ ਸਹਾਰਦਿਆਂ ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਕਤਲ ਕਰਤਾ, ਉਸ ਤੋਂ ਬਾਅਦ ਜੋ ਕੌਮ ਦਾ ਘਾਣ ਹੋਇਆ, ਉਹ ਤੁਹਾਡੇ ਸਾਹਮਣੇ ਹੈ। ਪਰ ਉੱਨੀ ਸੌ ਪਚਾਸੀ ਵਿੱਚ ਆ ਚਾਰੇ ਦੀ ਟਰਾਲੀ ਹਜ਼ੂਰ ਸਾਹਿਬ ਵਾਲੇ ਬਾਬਿਆਂ ਨੇ ਇੱਥੇ ਭੇਜੀ ਹੈ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਪਿੱਛੇ ਵੀ ਉਹ ਕਹਿ ਗਏ ਨੇ, ਅੱਜ ਵੇਖੋ ਤੁਸੀਂ ਕਾਰ ਸੇਵਾ ਵਾਲੇ ਬਾਬੇ, ਜਿਨ੍ਹਾਂ ਨੇ ਪਹਿਲਾਂ ਦਿੱਲੀ ਅੰਦੋਲਨ ਚੱਲ ਰਿਹਾ ਸੀ, ਉਸ ਦਿੱਲੀ ਅੰਦੋਲਨ ਦੇ ਵਿੱਚ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਉੱਥੇ ਲੰਗਰ ਲਾਏ ਔਰ ਦੁਨੀਆ ਦੇ ਵਿੱਚ ਇੱਕ ਰਿਕਾਰਡ ਕਾਇਮ ਕੀਤਾ। ਤੇ ਹੁਣ ਹੜ੍ਹਾਂ ਦੇ ਵਿੱਚ ਵੀ ਅੱਜ ਜਿਹੜੀਆਂ ਨੇ ਰਸਦਾਂ ਅਤੇ ਚਾਰਾ ਹਰ ਚੀਜ਼ ਲੈ ਕੇ ਇੱਥੇ ਆ ਰਹੇ ਨੇ। ਤੇ ਆਪ ਅੱਜ ਉਹ ਸਾਨੂੰ ਇੱਥੇ ਪਿੱਛੇ ਦਰਸ਼ਨ ਹੋਏ ਉਹਨਾਂ ਦੇ ਮੰਡ ਬਟਾਲੇ ਪਿੰਡ ਦੇ ਵਿੱਚ ਇਹ ਸਿੰਘਾਂ ਦੀ ਡਿਊਟੀ ਜਿਹੜੀ ਆ ਸੇਵਾਦਾਰਾਂ ਦੀ ਲਾਈ ਹੋਈ ਆ। ਬਾਬਾ ਜੀ ਦਾ ਮੈਂ ਆਪਣੀ ਜਥੇਬੰਦੀ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ, ਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਬਖਸ਼ਣ ਤੇ ਇਹ ਅਸੀਂ ਸਾਰੇ ਰਲ ਮਿਲ ਕੇ ਇਹ ਜਿਹੜਾ ਇਸ ਟਾਈਮ ਦੇ ਉੱਤੇ ਸਾਡੇ ਤੇ ਕਹਿਰ ਵਰਤ ਰਿਹਾ, ਔਰ ਇੱਕ ਗੱਲ ਇਹ ਵੀ ਦੱਸ ਦਿਆਂ ਕਿ ਇਹ ਕਹਿਰ ਕੁਦਰਤੀ ਨਹੀਂਗਾ, ਇਹ ਕਹਿਰ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਇੱਕ ਸਾਜ਼ਿਸ਼ ਆ, ਕੇਂਦਰ ਸਰਕਾਰ ਦੀ ਸਾਜ਼ਿਸ਼ ਆ, ਇਹਨਾਂ ਡੇਰਿਆਂ ਨੂੰ ਸ਼ਾਹ ਕਰਨਾ ਤੇ ਸਿੱਖ ਕੌਮ ਨੂੰ ਇੱਕ ਨੇਸਤੋ ਨਾਬੂਦ ਕਰਨ ਵਾਸਤੇ ਉਹ ਇੱਕ ਸਾਜ਼ਿਸ਼ ਆ। ਪਰ ਇਹ ਪੰਥ ਖਾਲਸਾ ਅਕਾਲ ਪੁਰਖ ਦੀ ਰਜ਼ਾ 'ਚ ਪੈਦਾ ਹੋਇਆ, ਚੜ੍ਹਦੀ ਕਲਾ 'ਚ ਜਾਏਗਾ। ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ-ਸਮੇਂ ਆਉਂਦੇ ਰਹੇ ਆ ਤੇ ਜਾਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।